ਅਕਾਲੀ ਦਲ ਦੇ ਉਮੀਦਵਾਰ ਜੀਤ ਮੋਹਿੰਦਰ ਸਿੰਘ ਸਿੱਧੂ ਨੇ ਸਵੇਰ ਵੇਲੇ ਵੋਟ ਪਾਈ ਤੇ ਉਹਨਾਂ ਕਿਹਾ ਕਿ ਅਕਾਲੀ ਦਲ ਨੂੰ ਹੁਣ ਤੱਕ ਚੰਗਾ ਰਿਸਪਾਂਸ ਮਿਲ ਰਿਹਾ ਹੈ ਅਤੇ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਲੋਕ ਉਹਨਾਂ ਦਾ ਪੂਰਾ ਸਾਥ ਦੇਣਗੇ ਅਤੇ ਮੁੜ ਤੋਂ ਉਹ ਸੀਟ ਆਪਣੇ ਨਾਂ ਕਰਨਗੇ।
ਖੁਸ਼ੀ ਇਹ ਦੱਸਦੇ ਕਿ ਬੜਾ ਪੀਸਫੁਲੀ ਇਲੈਕਸ਼ਨ ਦਾ ਜਿਹੜਾ VOTING ਦਾ ਸਿਲਸਿਲਾ ਸ਼ੁਰੂ ਹੋਇਆ ਤੇ ਅਸੀਂ ਉਮੀਦ ਕਰਦੇ ਹਾਂ ਕਿ ਸ਼ਾਮ ਦੇ ਸਾਢੇ ਛੇ ਵਜੇ ਤੱਕ ਬੜਾ ਪੀਸਫੁਲ ਤੇ ਅਮਨ ਸ਼ਾਂਤੀ ਨਾਲ ਸਾਡੀਆਂ ਇਹ ਵੋਟਾਂ ਪੈਣਗੀਆਂ। ਤੇ ਨਾਲ ਹੀ ਜੋ ਇਨੀਸ਼ੀਅਲ ਟ੍ਰੈਂਡ ਮੈਂ ਪਿੰਡਾਂ ਚੋਂ ਪਤਾ ਕੀਤਾ ਸਵੇਰ ਦਾ, ਸਾਡੇ ਕੋਲ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ ਉਹ ਸਾਡੇ ਪ੍ਰਤੀ ਬੜੀ ਪੋਜ਼ਿਟਿਵ ਆ ਰਹੀਆਂ ਨੇ।
ਬੀਤੇ ਦਿਨੀ ਆਮ ਆਦਮੀ ਪਾਰਟੀ ਨੇ ਅਕਾਲੀ ਦਲ ਤੇ ਉਹਨਾਂ ਦੇ ਵਰਕਰਾਂ ਵੱਲੋਂ ਹਮਲਾ ਕਰਨ ਦੇ ਇਲਜ਼ਾਮ ਲਗਾਏ ਸੀ, ਜਿਸ ਨੂੰ ਜੀਤ ਮੋਹਿੰਦਰ ਸਿੰਘ ਨੇ ਝੂਠਾ ਦੱਸਿਆ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਡਰਾਮਾ ਕਰ ਰਹੀ ਹੈ। ਜੀਤ ਮੋਹਿੰਦਰ ਸਿੰਘ ਮੁਤਾਬਕ ਆਪ ਬਿਨਾਂ ਕਿਸੇ ਮੁੱਦੇ ਤੋਂ ਚੋਣ ਮੈਦਾਨ 'ਚ ਉਤਰੀ ਹੋਈ ਹੈ।
ਬਿਲਕੁਲ ਗਲਤ ਗੱਲ। ਕੱਲ ਜਿਹੜਾ ਇਲਜ਼ਾਮ ਲਾਇਆ ਹੈ ਆਮ ਆਦਮੀ ਪਾਰਟੀ ਦਾ, ਉਹ ਟੋਟਲ ਡਰਾਮਾ ਸੀ। ਉਹਨਾਂ ਕੋਲੇ ਕੋਈ ਮੁੱਦਾ ਨਹੀਂ, ਉਹਨਾਂ ਨੂੰ ਕੋਈ ਆਪਣੇ ਇੱਥੇ ਪਿੰਡਾਂ 'ਚ ਸਪੋਰਟ ਨਹੀਂ ਮਿਲੀ। ਅਖੀਰ 'ਚ ਜਾ ਕੇ ਉਹਨਾਂ ਨੇ ਇਹ ਇੱਕ ਡਰਾਮਾ ਕੀਤਾ। ਕੱਲ ਫੇਰ ਸ਼ਾਮ ਨੂੰ ਖੁਦ ਹੀ ਉਹ ਕੈਂਡੀਡੇਟ ਕਹਿਣ ਲੱਗੀ ਕਿ ਮੈਂ ਮਾਫੀ ਮੰਗ ਲੈਣੀ ਆ। ਸੋ ਇਸ ਕਰਕੇ ਇਸ਼ੂਲੈਸ ਇਹਨਾਂ ਵਾਸਤੇ ਇਲੈਕਸ਼ਨ ਆ। ਅਸੀਂ ਬੜੇ ਇਸ਼ੂਜ਼ ਤੇ ਇਲੈਕਸ਼ਨ ਲੜਿਆ। ਡਿਵੈਲਪਮੈਂਟ
ਕੀ ਲੱਗਦਾ? ਨਾਲ ਹੀ ਜੀਤ ਮੋਹਿੰਦਰ ਨੇ ਕਿਹਾ ਕਿ ਉਹ ਪਿਛਲੇ ਵੀਹ ਸਾਲਾਂ ਤੋਂ ਲੋਕਾਂ ਨਾਲ ਜੁੜੇ ਹੋਏ ਨੇ ਤੇ ਇਲਾਕੇ ਦੇ ਲੋਕ ਵੀ ਉਹਨਾਂ ਨੂੰ ਲੰਬੇ ਸਮੇਂ ਤੋਂ ਜਾਣਦੇ ਨੇ ਅਤੇ ਉਹਨਾਂ ਨੂੰ ਭਰੋਸਾ ਹੈ ਕਿ ਜਿੱਤ ਉਹਨਾਂ ਨੂੰ ਜ਼ਰੂਰ ਹਾਸਲ ਹੋਵੇਗੀ।
ਇੱਕ ਡਿਵੈਲਪਮੈਂਟ, ਇੱਕ ਮੇਰੀ ਆਪਦੀ ਲੋਕਾਂ ਨਾਲ ਪਹਿਚਾਨ ਜਿਹੜੀ ਪਿਛਲੇ ਵੀਹ ਸਾਲ ਤੋਂ ਇਸ ਹਲਕੇ ਨਾਲ ਲਗਾਤਾਰ ਬਣਾਈ ਮੈਂ ਰੱਖੀ ਹੈ। ਹੋਰ ਕਿਸੇ ਵੀ ਉਮੀਦਵਾਰ ਨੇ ਜਾਂ ਕਿਸੇ ਵੀ ਪਾਰਟੀ ਨੇ ਇੰਨੀ ਪਹਿਚਾਨ ਪਰਸਨਲ ਤੌਰ ਤੇ ਤੇ ਵਿਚਰਨ ਦੇ ਤੌਰ ਤੇ ਤੇ ਓਨੈਸਟੀ ਐਂਡ ਇੰਟੈਗ੍ਰਿਟੀ ਐਂਡ ਕੰਮ ਕਰਨ ਵਾਲਾ ਜੋ ਮੇਰਾ ਸੁਭਾਅ ਹੈ ਤੇ ਮੈਂ ਲੋਕਾਂ ਦੇ ਕੰਮ ਕੀਤੇ ਨੇ, ਉਹਨਾਂ ਦਾ ਲੋਕੀ ਮੈਨੂੰ ਫਤਵਾ ਦੇਣਗੇ ਮੇਰੇ ਹੱਕ 'ਚ।